ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਸਰਬਜੀਤ ਕੌਰ। ਅੱਜ ਅਸੀਂ ਗੱਲ ਕਰਾਂਗੇ ਸਿੱਖ ਪੰਥ ਦੀ ਸਿਆਸਤ ਬਾਰੇ। ਪਿਛਲੇ ਕਈ ਦਿਨਾਂ ਤੋਂ ਸਿੱਖ ਸਿਆਸਤ ਆਪਸ ਵਿੱਚ ਹੀ ਗਰਮਾਈ ਹੋਈ ਹੈ। ਕਾਰਨ ਅਹੁਦੇ ਦੀ ਲਾਲਸਾ ਜਾਂ ਕਹਿ ਸਕਦੇ ਹਾਂ ਰਾਜਸੀ ਲਾਲਸਾ, ਜਿਸ ਦੇ ਚਲਦੇ ਸਿੱਖਾਂ ਦੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ Akalidal ਬਾਦਲ ਨੇ ਖੁਦ ਨੂੰ ਇੱਕ ਅਜਿਹੇ ਮੋੜ ਉੱਤੇ ਲਿਆ ਕੇ ਖੜ੍ਹਾ ਕਰ ਲਿਆ ਹੈ, ਜਿੱਥੇ ਸਹਿਜੇ ਹੀ ਇਹ ਖਤਮ ਹੋ ਸਕਦੀ ਹੈ ਜੇਕਰ ਸਮੇਂ ਸਿਰ ਕੋਈ ਸਹੀ ਫੈਸਲਾ ਨਾ ਲਿਆ ਗਿਆ। ਸਿੱਖ ਮਸਲਿਆਂ ਦੇ ਦਰਮਿਆਨ ਇੱਕ ਮਜ਼ਬੂਤ ਪੰਥਕ ਆਧਾਰ ਵਾਲੀ ਸ਼੍ਰੋਮਣੀ Akalidal ਬਾਦਲ ਦੀ ਕਾਰਗੁਜ਼ਾਰੀ ਵੀਹ ਸੌ ਸਤਾਰਾਂ ਤੋਂ ਬਾਅਦ ਤੋਂ ਲਗਾਤਾਰ ਘਟ ਰਹੀ ਹੈ। ਇਸ ਵਿੱਚ ਰਹਿੰਦੀ ਕਸਰ ਉੱਚ ਸੁਰ 'ਚ ਬੋਲਣ ਵਾਲੇ ਪੰਥਕ ਧੜਿਆਂ ਨੇ ਪਾਰਟੀ ਦੇ ਸੰਕਟ ਨੂੰ ਹੋਰ ਵਧਾ ਦਿੱਤਾ ਹੈ। ਪ੍ਰਕਾਸ਼ ਸਿੰਘ ਬਾਦਲ ਦੇ ਰਾਜਕਾਲ ਦੌਰਾਨ ਡੇਰਾ ਸੱਚਾ ਸੌਦਾ ਦੇ ਵਿਵਾਦਤ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫ ਕਰਨਾ, ਬੇਅਦਬੀ ਦੀਆਂ ਘਟਨਾਵਾਂ ਦੇ ਦੋਸ਼ੀਆਂ ਨੂੰ ਸਜ਼ਾ ਨਾ ਦੇਣਾ, ਦਿਨ ਪ੍ਰਤੀ ਦਿਨ ਬੇਅਦਬੀ ਦੀਆਂ ਘਟਨਾਵਾਂ ਦਾ ਵਧਣਾ ਤੇ ਆਪਸੀ ਖਿੱਚੋਤਾਣ ਨੇ badaldal ਨੂੰ ਅੰਦਰੋਂ ਕਮਜ਼ੋਰ ਕਰ ਦਿੱਤਾ ਹੈ। ਸ਼੍ਰੋਮਣੀ Akalidal ਨੂੰ ਆਪਣੇ ਇਤਿਹਾਸ ਦੀ ਸਭ ਤੋਂ ਭੈੜੀ ਬਗਾਵਤ ਦਾ ਸਾਹਮਣਾ ਇਸ ਸਮੇਂ ਕਰਨਾ ਪੈ ਰਿਹਾ ਹੈ, ਕਿਉਂਕਿ ਪਾਰਟੀ ਆਗੂਆਂ ਦੇ ਇੱਕ ਹਿੱਸੇ ਨੇ Punjab ਦੀਆਂ ਲੋਕ ਸਭਾ ਚੋਣਾਂ ਵਿੱਚ ਪਾਰਟੀ ਦੀ ਹਾਰ ਤੋਂ ਬਾਅਦ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਕਰਦਿਆਂ ਬਗਾਵਤ ਸ਼ੁਰੂ ਕਰ ਦਿੱਤੀ ਹੈ। ਸ਼੍ਰੋਮਣੀ Akalidal ਦੇ ਸਰਪ੍ਰਸਤ ਅਤੇ ਸਾਬਕਾ ਕੇਂਦਰੀ ਮੰਤਰੀ ਸੁਖਦੇਵ ਸਿੰਘ ਢੀਂਡਸਾ ਵੱਲੋਂ ਅੱਠ ਬਾਗੀ ਆਗੂਆਂ ਦੀ ਬਰਖਾਸਤਗੀ ਨੂੰ ਰੱਦ ਕਰਨ ਅਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਕਰਕੇ ਸ਼੍ਰੋਮਣੀ Akalidal ਦੀ ਲੀਡਰਸ਼ਿਪ ਨੇ ਢੀਂਡਸਾ ਨੂੰ ਵੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕੱਢ ਦਿੱਤਾ ਹੈ। ਅਕਾਲੀ ਆਗੂ ਅਠਾਸੀ ਸਾਲਾਂ ਸੁਖਦੇਵ ਸਿੰਘ ਢੀਂਡਸਾ ਕਈ ਵਾਰ ਪਾਰਟੀ ਦੇ ਵਿਧਾਇਕ ਰਹਿ ਚੁੱਕੇ ਹਨ। ਪ੍ਰੈਸ ਕਾਨਫਰੰਸ ਦੌਰਾਨ ਸੁਖਦੇਵ ਸਿੰਘ ਢੀਂਡਸਾ ਨੇ ਅੱਠ ਬਾਗੀਆਂ ਅਤੇ ਕੁਝ ਹੋਰ ਆਗੂਆਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕੱਢੇ ਜਾਣ ਨੂੰ ਰੱਦ ਕਰਦਿਆਂ ਦੋਸ਼ ਲਾਇਆ ਕਿ ਇਹ ਕਦਮ ਪਾਰਟੀ ਦੇ ਸੰਵਿਧਾਨ ਦੇ ਵਿਰੁੱਧ ਹੈ। ਢੀਂਡਸਾ ਨੇ ਕਿਹਾ, ਅਸੀਂ ਇਸ ਫੈਸਲੇ ਨੂੰ ਰੱਦ ਕਰਦੇ ਹਾਂ। ਕਿਸੇ ਨੂੰ ਵੀ ਕੱਢਣ ਦਾ ਅਧਿਕਾਰ ਕਾਰਜ ਕਮੇਟੀ ਕੋਲ ਹੈ, ਨਾ ਕਿ ਅਨੁਸ਼ਾਸਨੀ ਕਮੇਟੀ ਨੂੰ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਬਣੇ ਰਹਿਣ ਦੇ ਯੋਗ ਹੀ ਨਹੀਂ ਹਨ। ਕੱਢੇ ਗਏ ਆਗੂਆਂ ਵਿੱਚ ਕੁਝ ਨਾਮੀ ਚਿਹਰੇ, ਜਿਨ੍ਹਾਂ ਵਿੱਚੋਂ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ bibijagirkaur, ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਸਾਬਕਾ ਰਾਜ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਅਤੇ ਸੁਰਜੀਤ ਸਿੰਘ ਸ਼ਾਮਲ ਹਨ। ਇਸ ਦੇ ਨਾਲ ਹੀ ਸੁਰਿੰਦਰ ਸਿੰਘ ਠੇਕੇਦਾਰ ਅਤੇ ਚਰਨਜੀਤ ਸਿੰਘ ਬਰਾੜ ਨੂੰ ਵੀ ਦਰਵਾਜ਼ਾ ਦਿਖਾ ਦਿੱਤਾ ਹੈ।
ਇਹਨਾਂ ਬਾਗੀ ਆਗੂਆਂ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਅੰਮ੍ਰਿਤਸਰ ਵਿੱਚ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋ ਕੇ ਇੱਕ ਪੱਤਰ ਸੌਂਪਿਆ, ਜਿਸ ਵਿੱਚ ਉਹਨਾਂ ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦਰਮਿਆਨ Punjab ਵਿੱਚ ਸੱਤਾ ਵਿੱਚ ਰਹਿੰਦਿਆਂ ਉਹਨਾਂ ਦੀ ਪਾਰਟੀ ਵੱਲੋਂ ਕੀਤੀਆਂ ਗਈਆਂ ਗਲਤੀਆਂ ਲਈ ਮੁਆਫੀ ਮੰਗਣ ਦੀ ਅਪੀਲ ਕੀਤੀ ਸੀ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਗਲਤੀਆਂ ਲਈ ਜ਼ਿੰਮੇਵਾਰ ਠਹਿਰਾਇਆ।
ਪਹਿਲੀ ਗੱਲ ਤਾਂ ਜਿਸ ਹਿਸਾਬ ਦਾ ਸੀਨੀਅਰ ਲੀਡਰਸ਼ਿਪ ਨੂੰ ਪਾਰਟੀ ਚੋਂ ਕੱਢਣ ਦਾ ਫੈਸਲਾ ਕੀਤਾ ਗਿਆ, ਉਹ ਗੈਰ ਵਿਧਾਨਕ ਆ, ਕਿਉਂਕਿ ਕੱਢਣ ਵਾਲੀ ਬਾਡੀ ਸੰਵਿਧਾਨ ਦੇ ਵਿੱਚ ਕਿਤੇ ਹੈ ਹੀ ਨਹੀਂ। ਤੇ ਫਿਰ ਉਹ ਬ- ਜਿਹੜੀ ਅਨੁਸ਼ਾਸਨੀ ਕਮੇਟੀ ਕਹਿੰਦੇ ਆ, ਉਹਨੂੰ ਅਧਿਕਾਰ ਦੇਣ ਵਾਲੀ ਕੋਰ ਕਮੇਟੀ ਵੀ ਵਿਧਾਨ 'ਚ ਕਿਤੇ ਹੈ ਹੀ ਨਹੀਂ। ਤੇ ਜਿਹੜੀਆਂ ਨਾ ਅਧਿਕਾਰ ਦੇਣ ਵਾਲੀ ਬਾਡੀ ਆ, ਨਾ ਅਧਿਕਾਰ ਲੈਣ ਵਾਲੀ ਬਾਡੀ ਆ, ਫਿਰ ਉਹਦੇ ਕੱਢਣ ਦੇ ਫੈਸਲੇ ਕਿਵੇਂ ਜਾਇਜ਼ ਹੋ ਸਕਦੇ ਨੇ? ਔਰ ਇਸੇ ਕਰਕੇ ਜਿਹੜੇ ਪਾਰਟੀ ਦੇ ਸਰਪ੍ਰਸਤ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਇਹਦਾ ਨੋਟਿਸ ਲੈਂਦਿਆਂ ਮਤਲਬ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਜਨਰਲ ਡੈਲੀਗੇਟਸ ਨੇ, ਅਸੀਂ ਉਹਨਾਂ ਨੂੰ ਸੱਦਾਂਗੇ, ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਕਰਾਂਗੇ ਜਲਦੀ, ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ। ਪਾਰਟੀ ਦੀ ਅਗਵਾਈ ਕਰਨ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਜੋ ਸਰਸੇ ਵਾਲੇ ਡੇਰੇ ਵਾਲਿਆਂ ਨਾਲ ਸੰਬੰਧ ਜੱਗ ਜ਼ਾਹਰ ਹੋਏ ਨੇ, ਮਤਲਬ ਜਿਹੜੇ ਕਹਿੰਦੇ ਚਸ਼ਮਦੀਦ ਗਵਾਹ ਜਿਹੜੇ ਨੇ, ਉਹਨਾਂ ਨੇ ਜਿਹੜੇ ਲੁਕੇ ਭੇਦ ਉਹ ਪ੍ਰਗਟ ਕੀਤੇ ਨੇ, ਉਹਨਾਂ ਤੋਂ ਬਾਅਦ ਤਾਂ ਕੋਈ ਮੇਰਾ ਖਿਆਲ ਹੈ ਕਾਰਨ ਰਹਿੰਦਾ ਹੀ ਨਹੀਂ ਹੈ ਅਖਲਾਕੀ ਤੌਰ ਤੇ ਪਾਰਟੀ ਦੀ ਪ੍ਰਧਾਨਗੀ ਦੇ ਬਣਨ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਕੋਲ। ਮਤਲਬ ਉਹ 'ਤੇ ਪਰਦਾਪੋਸ਼ੀ ਕਰਨ ਲਈ, ਉਹਨੂੰ ਲੁਕਾਉਣ ਲਈ ਮਾਲਾ ਕੱਢਣ ਕਢਾਉਣ ਦਾ ਚੱਕਰ ਚਲਾਤਾ ਤਾਂ ਕਿ ਧਿਆਨ ਲਾਂਭੇ ਹੋ ਜਾਏ ਲੋਕਾਂ ਦਾ। ਔਰ ਫਿਰ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਡੇਰਾ ਸਰਸੇ ਵਾਲਿਆਂ ਨਾਲ ਸੰਬੰਧ ਰੱਖਣ ਲਈ, ਵਿਚੋਲਗੀ ਕਰਨ ਲਈ, ਤਾਲਮੇਲ ਕਰਨ ਲਈ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਮਤਲਬ ਘਰੇ ਬੁਲਾ ਕੇ ਇਹ ਸਾਰਾ ਕੁਛ ਕਾਰਵਾਈ ਕੀਤੀ ਗਈ, ਇਹ ਹੋਰ ਵੀ ਹੈਰਾਨੀ ਵਾਲੀ ਗੱਲ ਆ। ਫਿਰ ਸਰਸੇ ਵਾਲਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਕੇਸ ਪਾਇਆ ਸੀ ਰਜਿੰਦਰ ਸਿੰਘ ਸਿੱਧੂ ਹੋਰਾਂ ਨੇ, ਉਹਨੇ ਜਿਹੜਾ ਸੱਚ ਸਾਹਮਣੇ ਕੀਤਾ, ਉਹਨੇ ਹੋਰ ਵੀ ਬਹੁਤ ਵੱਡੇ ਹਿਰਦੇ ਬਲੁੰਦਰ ਤੇ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਲੋਕਾਂ ਦੇ ਮਨਾਂ ਦੇ ਵਿੱਚ। ਸੋ ਇਸ ਲਈ ਇਹ ਗੱਲਾਂ ਜੱਗ ਜ਼ਾਹਰ ਹੋਣ ਤੋਂ ਬਾਅਦ ਕੋਈ ਕਾਰਨ ਨਹੀਂ ਰਹਿੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਪੰਥ ਦੀ ਜਥੇਬੰਦੀ ਦੀ ਅਗਵਾਈ ਕਰਨ। ਸੋ ਇਸੇ ਕਰਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਮਹਿਸੂਸ ਕੀਤਾ ਕਿ ਹੁਣ ਜਨਰਲ ਡੈਲੀਗੇਟਸ ਬੁਲਾਏ ਬਿਨਾਂ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਨਹੀਂ ਕੀਤੀ ਜਾ ਸਕਦੀ। ਸੋ ਇਹ ਇਹ ਤੋਂ ਭੜਕ ਕੇ ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਪਾਰਟੀ ਚੋਂ ਕੱਢਤਾ।
ਮਤਲਬ ਇਹ ਇਸ ਤਰ੍ਹਾਂ ਕੱਢ ਰਿਹਾ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀ ਈ ਓ ਐਕਸ਼ਨ ਲੈਂਦਾ ਆਪਣੇ ਡਾਇਰੈਕਟਰਾਂ ਨੂੰ ਕੱਢਣ ਲੱਗਿਆ। ਪਾਰਟੀਆਂ ਦੇ ਕਾਨੂੰਨ ਹੁੰਦੇ ਨੇ, ਪਾਰਟੀਆਂ ਦਾ ਇੱਕ ਸੰਵਿਧਾਨ ਹੁੰਦਾ, ਪਾਰਟੀਆਂ ਦਾ ਸਿਸਟਮ ਹੁੰਦਾ, ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟਰੀਬਿਊਸ਼ਨ ਹੁੰਦੀ ਹੈ, ਐਵੇਂ ਤਾਂ ਅਹੁਦੇ ਨਹੀਂ ਮਿਲਦੇ, ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ। ਸੋ ਇਸ ਕਰਕੇ ਇਹ ਸਾਰਾ ਕੁਛ ਜਦੋਂ ਇੱਕ ਪ੍ਰਾਈਵੇਟ ਲਿਮਟਿਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾਂ ਕੁਦਰਤੀ ਤੌਰ 'ਤੇ ਉਹਦੀ ਵੀ ਚਰਚਾ ਵੱਡੇ ਪੱਧਰ 'ਤੇ ਅੱਜ ਚੱਲ ਰਹੀ ਹੈ।
ਹੁਣ
ਦੇਖੋ, ਇਹ ਤਾਂ ਜਨਰਲ ਡੈਲੀਗੇਟਸ ਫੈਸਲਾ ਕਰਨਗੇ ਕਿ ਕੀ ਕਰਨਾ। ਮਤਲਬ ਇਹ ਜ਼ਰੂਰ ਆ ਵੀ ਰੂਪਰੇਖਾ ਨਵੀਂ ਬਣਾਈ ਜਾਏਗੀ, ਕਿਉਂਕਿ ਇਹ ਜਿਹੜਾ ਸਿਸਟਮ ਆ ਹੁਣ ਬੁਰੀ ਤਰ੍ਹਾਂ ਫੇਲ ਹੋ ਗਿਆ।
ਤੁਸੀਂ sgpc ਚੋਣ ਆ ਰਹੀ ਹੈ ਹੁਣ, ਤੁਸੀਂ ਤੁਹਾਡੇ ਵੱਲੋਂ ਲੜੀ ਜਾਏਗੀ ਫਿਰ?
ਕੁਦਰਤੀ ਤੌਰ 'ਤੇ ਸ਼੍ਰੋਮਣੀ Akalidal ਪਹਿਲਾਂ ਵੀ sgpc ਦੀਆਂ ਚੋਣਾਂ ਲੜਦਾ ਆਇਆ, ਹੁਣ ਵੀ ਅਸੀਂ ਲੜਾਂਗੇ। ਸਾਡੀ ਕੋਸ਼ਿਸ਼ ਹੋਏਗੀ, ਸਾਡੀ ਅੱਜ ਵੀ ਇਹ ਯਤਨ ਆ, ਸਾਡਾ ਅੱਜ ਵੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਸ਼੍ਰੋਮਣੀ Akalidal ਨੂੰ ਇੰਟੈਕਟ ਰੱਖਿਆ ਜਾਵੇ, ਸ਼੍ਰੋਮਣੀ Akalidal ਨੂੰ ਖੇਰੂ ਖੇਰੂ ਨਾ ਕੀਤਾ ਜਾਵੇ, ਸ਼੍ਰੋਮਣੀ Akalidal ਦੀ ਅਗਵਾਈ ਐਸੇ ਹੱਥਾਂ ਵਿੱਚ ਲਿਆਂਦੀ ਜਾਵੇ ਜਿਹੀ ਜਿਹੀ ਲੋਕ ਅਕਾਲੀ ਲੀਡਰਸ਼ਿਪ ਚਾਹੁੰਦੇ ਨੇ, ਜਿਹੀ ਜਿਹੀ ਲੋਕਾਂ ਦੀ ਅਕਾਲੀ ਲੀਡਰਸ਼ਿਪ 'ਤੇ ਤਵੱਕੋ ਆ, ਜਿਹਾ ਜਿਹਾ ਲੋਕ ਮਹਿਸੂਸ ਕਰਦੇ ਨੇ ਕਿ ਅਕਾਲੀਆਂ ਦਾ ਪ੍ਰਧਾਨ ਕਿਹੋ ਜਿਹਾ ਹੋਵੇ, ਉਹਦਾ ਪਹਿਰਾਵਾ ਕਿਹੋ ਜਿਹਾ ਹੋਵੇ, ਉਹਦਾ ਚਾਲ ਚੱਲਣ ਕਿਹੋ ਜਿਹਾ ਹੋਵੇ, ਉਹਦੀ ਸ਼ੈਲੀ ਕਿਹੋ ਜਿਹੀ ਹੋਵੇ, ਉਹਦਾ ਸਹਿਚਾਰ ਕਿਹੋ ਜਿਹਾ ਹੋਵੇ, ਉਹਦੀ ਕੁਰਬਾਨੀ ਕਿੰਨੀ ਹੋਵੇ। ਮਤਲਬ ਇੱਥੋਂ ਤੱਕ ਕਈ ਵਾਰੀ ਤਾਂ ਟਿਕਟਾਂ ਦੇਣ ਵੇਲੇ, ਅਹੁਦੇਦਾਰੀਆਂ ਦੇਣ ਵੇਲੇ ਪਰਫਾਰਮੇ ਭਰਾਏ ਭਰਾਏ ਜਾਂਦੇ ਸੀ ਕਿ ਤੂੰ ਕਿੰਨੀ ਜੇਲ੍ਹ ਕੱਟੀ ਆ, ਕਿੰਨਾ ਨੁਕਸਾਨ ਉਠਾਇਆ ਪਾਰਟੀ ਦੇ ਸੰਘਰਸ਼ਾਂ ਦੇ ਵਿੱਚ। ਅਤੇ ਹੁਣ ਜਦੋਂ ਇਹ ਸਾਰਾ ਕੁਛ ਬਦਲ ਗਿਆ ਤਾਂ ਫਿਰ ਲੋਕ ਵੀ ਬਦਲ ਗਏ। ਨਹੀਂ ਤਾਂ ਲੋਕ ਜਾਨਾਂ ਦੇਣ ਤੱਕ ਜਾਂਦੇ ਸੀ Akalidal ਦੇ ਹੁਕਮ 'ਤੇ, ਅਤੇ ਹੁਣ ਲੋਕ ਇੱਕ ਬਟਨ ਦਬਾਉਣ ਤੱਕ ਤਿਆਰ ਨਹੀਂ ਹੈ Akalidal ਦੇ ਕਹਿਣ 'ਤੇ। ਸੋ ਇਸ ਲਈ ਲੋਕਾਂ ਨੇ ਫਿਰ ਮੂਡ ਤਾਂ ਹੀ ਬਦਲਿਆ ਜਦੋਂ ਉਹਨਾਂ ਦੀ ਆਸ ਦੇ ਮੁਤਾਬਕ ਨਹੀਂ ਉਤਰੀ ਲੀਡਰਸ਼ਿਪ। ਇਹ ਗੱਲਾਂ ਜਿਹੜੀਆਂ ਮਤਲਬ ਜੇ ਅਸੀਂ ਕਹਿੰਦੇ ਹਾਂ ਵੀ ਪਾਰਟੀ ਨੂੰ ਇੰਟੈਕਟ ਰੱਖੋ, ਪਾਰਟੀ ਨੂੰ ਖਿੰਡਾਓ ਨਾ, ਪਾਰਟੀ ਦੇ ਵਿੱਚ ਅਕਾਲੀ ਸੋਚ ਵਾਲੇ, ਕੁਰਬਾਨੀਆਂ ਵਾਲੇ, ਸੰਘਰਸ਼ਾਂ ਵਿੱਚ ਕੰਟਰੀਬਿਊਟ ਕਰਨ ਵਾਲੇ ਲੋਕਾਂ ਨੂੰ ਲਿਆਓ ਅਤੇ ਝੁੰਦਾ ਕਮੇਟੀ ਦੀ ਸਿਫਾਰਸ਼ ਮੰਨ ਕੇ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਤਿਆਗ ਦਿਖਾਉਣ, ਲਾਂਭੇ ਹੋਣ, ਤਾਂ ਕਿ ਪਾਰਟੀ ਮੁੜ ਸੁਰਜੀਤ ਹੋ ਸਕੇ ਜੋ ਲੋਕ ਚਾਹੁੰਦੇ ਨੇ, ਲੋਕਾਂ ਦੀ ਭਾਵਨਾ। ਤਾਂ ਉਹਨੂੰ ਫਿਰ ਇਹ ਕਹਿ ਦਿੰਦੇ ਆ ਜੀ ਇਹ ਨਾਗਪੁਰ ਦੀ ਸਾਜ਼ਿਸ਼ ਆ ਜੀ, ਇਹ ਬੀਜੇਪੀ ਦੀ ਸਾਜ਼ਿਸ਼ ਆ ਜੀ। ਜਦੋਂ ਆਪ ਨਾਗਪੁਰ ਤੋਂ ਫਾਇਦੇ ਉਦੋਂ ਕੀਤੇ, ਉਦੋਂ ਫਿਰ ਨਾਗਪੁਰ ਵਾਲਿਆਂ ਨੇ ਕਰਕੇ ਦਿੱਤੇ ਸੀ ਜਾਂ ਨਾਗਪੁਰ ਵਾਲਿਆਂ ਨੇ ਭੇਜਿਆ ਸੀ ਇਹਨੂੰ, ਜਿਹੜਾ ਪ੍ਰਦੀਪ ਕੁਮਾਰ ਆ, ਇਹ ਨਾਗਪੁਰ ਵਾਲਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰੇ ਭੇਜਿਆ ਸੀ ਮਤਲਬ ਵਿਚੋਲਾ ਬਣਾਉਣ ਲਈ।
ਪ੍ਰੈਸ ਕਾਨਫਰੰਸ ਦੌਰਾਨ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਬਾਗੀ ਆਗੂਆਂ ਨੂੰ Akalidal ਨੂੰ ਵੰਡਣ ਵਾਲਾ ਗਰੁੱਪ ਨਹੀਂ ਕਿਹਾ ਜਾਵੇਗਾ, ਪਰ ਮੁੱਖ ਪਾਰਟੀ ਦੇ ਤੌਰ ਦੇ ਉੱਤੇ ਇਸ ਦੇ ਬਹੁਗਿਣਤੀ ਨੇਤਾਵਾਂ ਦੇ ਰੂਪ ਵਿੱਚ ਸਾਡੇ ਨਾਲ ਆਉਣਗੇ। ਇਸ ਵਾਰ ਸਥਿਤੀ ਵੱਖਰੀ ਹੈ। ਹੁਣ ਸੁਖਬੀਰ ਸਿੰਘ ਬਾਦਲ ਖੁਦ ਸਮਝ ਰਹੇ ਹਨ ਕਿ ਲੋਕ ਹੁਣ ਉਹਨਾਂ ਨੂੰ ਲੀਡਰਸ਼ਿਪ ਨੂੰ ਸਵੀਕਾਰ ਨਹੀਂ ਕਰ ਰਹੇ, ਇਸ ਲਈ ਉਹਨਾਂ ਨੂੰ ਅਕਾਲੀ ਦਲ ਦੇ ਪ੍ਰਧਾਨ ਦਾ ਅਹੁਦਾ ਛੱਡ ਦੇਣਾ ਚਾਹੀਦਾ ਹੈ। ਵੀਹ ਸੌ ਸਤਾਰਾਂ, ਉੱਨੀ, ਬਾਈ ਅਤੇ ਹੁਣ ਵੀਹ ਸੌ ਚੌਵੀ ਦੀਆਂ ਚੋਣਾਂ ਵਿੱਚ ਵਾਰ-ਵਾਰ ਜਨਤਕ ਫਤਵਾ ਇਸ ਅਸਵੀਕਾਰਨ ਦਾ ਕਾਫੀ ਸਬੂਤ ਹੈ, ਕਿਉਂਕਿ ਅਕਾਲੀ ਦਲ ਦਾ ਗ੍ਰਾਫ ਹੁਣ ਚੋਣਾਂ ਵਿੱਚ ਹੋਰ ਘਟਦਾ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਵੀਹ ਸੌ ਅਠਾਰਾਂ ਵਿੱਚ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਜੁਲਾਈ ਵੀਹ ਸੌ ਵੀਹ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਗਠਨ ਕੀਤਾ, ਪਰ ਅਕਾਲੀ ਵਰਕਰਾਂ ਅਤੇ ਸਮਰਥਕਾਂ ਨਾਲ ਜੁੜਨ ਵਿੱਚ ਅਸਫਲ ਰਿਹਾ। ਪਰ ਇਸ ਸਮੇਂ ਪਾਰਟੀ ਵਿੱਚ ਲੀਡਰਸ਼ਿਪ ਤਬਦੀਲੀ ਦੀ ਲੋੜ ਏ। ਅਸੀਂ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਵੀ ਲੜੀਆਂ, ਪਰ ਕਾਮਯਾਬੀ ਨਹੀਂ ਮਿਲੀ, ਜਿਸ ਕਾਰਨ ਇਸ ਸਾਲ ਮਾਰਚ ਵਿੱਚ ਮੈਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਸ਼੍ਰੋਮਣੀ ਅਕਾਲੀ ਦਲ ਵਿੱਚ ਇਹ ਸੋਚ ਕੇ ਰਲੇਵਾਂ ਕੀਤਾ ਕਿ ਅਕਾਲੀ ਦਲ ਲੋੜੀਂਦੇ ਸੁਧਾਰਾਂ ਨੂੰ ਲਾਗੂ ਕਰੇਗਾ, ਪਰ ਅਜੀਬ ਗੱਲ ਇਹ ਹੈ ਕਿ ਉਹ ਉਹਨਾਂ ਨੇਤਾਵਾਂ ਨੂੰ ਬਾਹਰ ਕੱਢ ਰਹੇ ਹਨ ਜੋ ਸੁਧਾਰ ਲਹਿਰ ਚਲਾ ਰਹੇ ਨੇ ਤੇ ਉਹਨਾਂ ਨੇਤਾਵਾਂ ਨੂੰ ਪਾਰਟੀ ਵਿੱਚ ਸ਼ਾਮਲ ਕਰ ਰਹੇ ਹਨ ਜੋ ਕਾਰਾਂ ਵਿੱਚੋਂ ਨਿਕਲ ਕੇ ਹੀ ਪਾਰਟੀ ਦੇ ਅੰਦਰ ਆਏ ਨੇ। ਢੀਂਡਸਾ ਨੇ ਕਿਹਾ, ਮੈਂ ਕਈ ਦਹਾਕਿਆਂ ਤੋਂ ਪਾਰਟੀ ਵਿੱਚ ਕੰਮ ਕਰ ਰਿਹਾ ਹਾਂ, ਇਸ ਲਈ ਮੈਂ ਕਹਿ ਰਿਹਾ ਹਾਂ ਕਿ ਅਨੁਸ਼ਾਸਨੀ ਕਮੇਟੀ ਕਿਸੇ ਵੀ ਆਗੂ ਨੂੰ ਕੱਢਣ ਦੀ ਸਿਫਾਰਸ਼ ਕਰ ਸਕਦੀ ਹੈ, ਪਰ ਇਸ ਸਬੰਧ ਵਿੱਚ ਅੰਤਿਮ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ ਲੈਣਾ ਹੈ। ਪਾਰਟੀ ਦੀ ਕੋਈ ਮੀਟਿੰਗ ਨਹੀਂ ਬੁਲਾਈ ਗਈ ਅਤੇ ਆਗੂਆਂ ਨੂੰ ਕੱਢਣ ਤੋਂ ਪਹਿਲਾਂ ਇੱਕ ਵਾਰ ਵੀ ਕਿਸੇ ਕੋਲੋਂ ਵੀ ਪੁੱਛਗਿੱਛ ਨਹੀਂ ਕੀਤੀ ਗਈ, ਇਸ ਲਈ ਮੈਂ ਆਪਣੀ ਸਥਿਤੀ ਤੇ ਕਾਇਮ ਹਾਂ। ਉਹਨਾਂ ਅੱਗੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਅਕਾਲੀ ਦਲ ਦੀ ਮੁੜ ਸੁਰਜੀਤੀ ਹੀ ਇੱਕੋ ਇੱਕ ਤਰਜੀਹ ਏ। ਗੱਠਜੋੜ ਅਜੇ ਪੱਤੇ ਉੱਤੇ ਨਹੀਂ ਏ। ਪਾਰਟੀ ਦਾ ਨਵਾਂ ਢਾਂਚਾ ਜਲਦ ਹੀ ਤਿਆਰ ਕੀਤਾ ਜਾਵੇਗਾ ਅਤੇ ਅਸੀਂ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਾਂਗੇ। ਡੇਰਾ ਸੱਚਾ ਸੌਦਾ ਦੇ ਸਿਆਸੀ ਵਿੰਗ ਦੇ ਮੁਖੀ ਨੇ ਇਹ ਖੁਲਾਸਾ ਕਰਦਿਆਂ ਕਿਹਾ ਕਿ ਸੁਖਬੀਰ ਨੇ ਸ੍ਰੀ akaltakhatsahib ਦੇ ਹੁਕਮਾਂ ਦੀ ਉਲੰਘਣਾ ਕਰਕੇ ਡੇਰਾ ਮੁਖੀ ਰਾਮ ਰਹੀਮ ਨਾਲ ਮੁਲਾਕਾਤ ਕੀਤੀ ਸੀ। ਸੁਖਬੀਰ ਨੂੰ ਹੁਣ ਅਕਾਲੀ ਦਲ ਦੇ ਪ੍ਰਧਾਨ ਵਜੋਂ ਬਣੇ ਰਹਿਣ ਦਾ ਅਧਿਕਾਰ ਨਹੀਂ ਹੈ। ਸੁਖਬੀਰ ਪਾਰਟੀ ਵਰਕਰਾਂ ਅਤੇ ਬਹੁਗਿਣਤੀ ਸਿੱਖ ਭਾਈਚਾਰੇ ਦੀ ਇੱਛਾ ਦੇ ਉਲਟ ਪਾਰਟੀ ਪ੍ਰਧਾਨ ਬਣੇ ਹੋਏ ਹਨ। ਉਹ ਪਾਰਟੀ ਅਤੇ ਜਨਤਾ ਦਾ ਭਰੋਸਾ ਗੁਆ ਚੁੱਕੇ ਹਨ। ਪਾਰਟੀ ਆਗੂ ਰਹਿਤ ਹੋ ਗਈ ਹੈ ਅਤੇ ਸਾਨੂੰ ਆਪਣੇ ਪੁਰਖਿਆਂ ਦੀ ਬੇਮਿਸਾਲ ਕੁਰਬਾਨੀਆਂ ਨਾਲ ਬਣਾਈ ਗਈ ਇਸ ਇੱਕ ਸੌ ਤਿੰਨ ਸਾਲ ਪੁਰਾਣੀ ਖੇਤਰੀ ਪਾਰਟੀ ਨੂੰ ਬਚਾਉਣ ਦੀ ਲੋੜ ਹੈ।
ਤੇ ਦੂਜੇ ਪਾਸੇ ਅਨੁਸ਼ਾਸਨੀ ਕਮੇਟੀ ਦੀ ਅਗਵਾਈ ਕਰ ਰਹੇ ਅਕਾਲੀ ਆਗੂ ਬਲਵਿੰਦਰ ਭੂੰਦੜ ਨੇ ਕਿਹਾ ਕਿ ਬਾਗੀਆਂ ਵੱਲੋਂ ਛੱਬੀ ਜੂਨ ਨੂੰ ਵਰਕਿੰਗ ਕਮੇਟੀ ਵੱਲੋਂ ਪਾਸ ਕੀਤੇ ਗਏ ਮਤੇ ਉੱਤੇ ਧਿਆਨ ਨਾ ਦੇਣ ਤੋਂ ਬਾਅਦ ਕਾਰਵਾਈ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੂੰ ਆਪਣੀਆਂ ਗਲਤੀਆਂ ਬਾਰੇ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਸੀ। ਉਹਨਾਂ ਕਿਹਾ ਕਿ ਇਹ ਆਗੂ ਆਪਣੀਆਂ ਕਾਰਵਾਈਆਂ ਨਾਲ ਪਾਰਟੀ ਦਾ ਅਕਸ ਖਰਾਬ ਕਰ ਰਹੇ ਹਨ। ਭੂੰਦੜ ਨੇ ਕਿਹਾ ਕਿ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਅੱਠ ਆਗੂਆਂ ਨੇ ਪਾਰਟੀ ਵਿੱਚ ਫੁੱਟ ਪੈਦਾ ਕਰਨ ਅਤੇ ਇਸ ਨੂੰ ਕਮਜ਼ੋਰ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣਾਂ ਨਾਲ ਸਰਗਰਮੀ ਨਾਲ ਗੱਠਜੋੜ ਕੀਤਾ ਹੋਇਆ ਹੈ। The vision ਦੇ ਨਜ਼ਰੀਏ ਤੋਂ ਜੇਕਰ ਦੇਖਿਆ ਜਾਵੇ ਤਾਂ Punjab ਦੀ ਸਿੱਖ ਸਿਆਸਤ ਵਿੱਚ ਅਜਿਹਾ ਨਿਘਾਰ ਆਉਣਾ ਸਿੱਖ ਕੌਮ ਲਈ ਚੰਗਾ ਨਹੀਂ ਹੈ, ਕਿਉਂਕਿ ਸਿੱਖ ਕੌਮ ਉੱਤੇ ਪਹਿਲਾਂ ਹੀ ਅਜਿਹੇ ਹਮਲੇ ਹੋ ਚੁੱਕੇ ਹਨ ਜੋ ਉਸ ਦੇ ਅਕਸ ਨੂੰ ਖਰਾਬ ਕਰ ਰਹੇ ਹਨ। ਸਿੱਖ ਪੰਥ ਦੀ ਸਿਆਸਤ ਵਿੱਚ ਬੇਸ਼ੱਕ ਕੁਝ ਚਿਹਰਿਆਂ ਨੇ ਆਪਣੀ ਵੱਖਰੀ ਪਹਿਚਾਣ ਬਣਾਈ ਹੋਈ ਹੈ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਮੁੱਖ ਹਨ। ਜੇਕਰ ਪੁਰਾਣੇ ਰਾਜਸੀ ਸਿੱਖ ਚਿਹਰੇ ਨਵੀਂ ਪੀੜ੍ਹੀ ਨੂੰ ਮੌਕਾ ਦੇਣ ਤਾਂ ਕੌਮ ਲਈ ਬਹੁਤ ਕੁਝ ਨਵਾਂ ਕੀਤਾ ਜਾ ਸਕਦਾ ਹੈ, ਪਰ ਜੇਕਰ ਰਾਜਸੀ ਲਾਲਸਾ ਰੱਖ ਕੇ ਕੌਮ ਦੇ ਭਲੇ ਦੀ ਗੱਲ ਕਰਨੀ ਹੈ ਤਾਂ ਸਿਰਫ ਸਿਆਸਤ ਹੋ ਸਕਦੀ ਹੈ, ਕੌਮ ਦਾ ਭਲਾ ਨਹੀਂ। ਇਸੇ ਲਾਲਸਾ ਕਾਰਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਵਾਰ ਹੋਰ ਨਵਾਂ ਧੜਾ ਬਣਨ ਜਾ ਰਿਹਾ ਹੈ। ਮੇਰਾ ਮੰਨਣਾ ਹੈ ਕਿ ਇਹ ਲੋਕ ਆਮ ਲੋਕਾਂ ਤੋਂ ਵੱਧ ਗੁਰਬਾਣੀ ਨਾਲ ਜੁੜੇ ਹੋਏ ਨੇ, ਪਰ ਜੇਕਰ ਸ਼ਬਦ ਗੁਰੂ ਦੇ ਸ਼ਬਦਾਂ ਨੂੰ ਇਹ ਲੋਕ ਸਮਝ ਨਹੀਂ ਸਕੇ ਤਾਂ ਆਮ ਲੋਕਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ। ਸਬਰ, ਸ਼ੁਕਰ, ਸਹਿਣਸ਼ੀਲਤਾ ਦੀ ਉਮੀਦ ਇਹਨਾਂ ਰਾਜਸੀ ਲੋਕਾਂ ਤੋਂ ਰੱਖਣ ਦੀ ਉਮੀਦ ਨਹੀਂ ਹੈ। ਬਾਦਲ ਦਲ ਵਿੱਚ ਜੇਕਰ ਅਕਾਲੀ ਦਲ ਨੂੰ ਬਚਾਉਣ ਦੀ ਲਾਲਸਾ ਹੋਵੇ ਤਾਂ ਬਾਗੀ ਆਗੂਆਂ ਨਾਲ ਮੀਟਿੰਗ ਕਰਦੇ ਤੇ ਜੇਕਰ ਬਾਗੀ ਆਗੂਆਂ ਵਿੱਚ ਰਾਜਸੀ ਲਾਲਸਾ ਨਾ ਹੁੰਦੀ ਤਾਂ ਪਾਰਟੀ ਅੰਦਰ ਹੀ ਚੰਗੀਆਂ ਰਣਨੀਤੀਆਂ ਅਪਣਾ ਕੇ ਮਸਲੇ ਹੱਲ ਕੀਤੇ ਜਾ ਸਕਦੇ ਸੀ। ਕਹਿੰਦੇ ਨੇ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਏ, ਪਰ ਇਸ ਕਾਟੋ ਕਲੇਸ਼ ਵਿੱਚ ਨੁਕਸਾਨ ਪੰਥ ਦਾ ਹੀ ਹੋਣਾ ਏ। ਸੋ ਸਿੱਖ ਪੰਥ ਨੂੰ ਅਜਿਹੀ ਸਿਆਸਤ ਤੋਂ ਬਚਾਉਣ ਲਈ ਸੂਝਵਾਨ ਤੇ ਨਿਰਪੱਖ ਸੋਚ ਰੱਖਣ ਵਾਲਿਆਂ ਨੂੰ ਅੱਗੇ ਆਉਣਾ ਚਾਹੀਦਾ ਏ। ਸਿੱਖ ਸਿਆਸਤ ਸੰਬੰਧੀ ਅਜਿਹੇ ਵਿਚਾਰ ਸੁਣਨ ਲਈ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।